ਸਿਕਾਲਜੀ ਪਿਛਲੇ ਦੋ ਦਿਨਾਂ ਤੋਂ ਬਹੁਤ ਬਹੁਤ ਲਾਈਆਂ ਜਾ ਰਹੀਆਂ ਨੇ ਕਿ ਕਾਂਗਰਸ ਪਾਰਟੀ ਛੱਡ ਕੇ ਗੁਰਜੀਤ ਔਜਲਾ ਭਾਰਤੀ ਜਨਤਾ ਪਾਰਟੀ ਜਾ ਰਹੇ ਮੈਂ ਇਹਨਾਂ ਖਬਰਾਂ ਦਾ ਖੰਡਨ ਕਰਦਾ ਹਾਂ ਇਹ ਬਹੁਤ ਘਟੀਆ ਪੱਦਰਦੀ ਪੱਤਰਕਾਰੀ ਹੈ ਕਿਉਂਕਿ ਕਿਸੇ ਨੂੰ ਪੁੱਛਣ ਤੋਂ ਪਹਿਲਾਂ ਹੀ ਤੁਸੀਂ ਉਹਦੀ ਖਬਰ ਛਾਪ ਦਿੰਦੇ ਜੀ ਮੈਂ ਕੱਲ ਇਤਰਾਜ਼ ਕੀਤਾ ਸੀ న్యూਸ 18 ਨਾਲ ਉਹਨਾਂ ਕਹਿ ਕੇ ਅਸੀਂ ਉਸ ਬੰਦੇ ਨੂੰ ਸਸਪੈਂਡ ਕਰਤਾ ਜਿੰਨਾ ਗੱਤਫਾ ਫਲਾਈ ਸੀ ਅੱਜ ਵੀ ਕੁਝ YouTube ਦੇ ਚੈਨਲ ਕੁਝ ਛੋਟੇ ਚੈਨਲ ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਮਨਚਾ ਹੈ ਜਾਂ ਕੀ ਉਹਨਾਂ ਦਾ ਇੰਟਰਸਟ ਹੈ ਉਹ ਗਲਤ ਖਬਰਾਂ ਫਲਾ ਰਹੇ ਨੇ ਮੈਂ ਲੋਕਾਂ ਨੂੰ ਸचेत ਕਰਦਾ ਹਾਂ ਕਿ ਇਹਨਾਂ ਖਬਰਾਂ ਤੇ ਬਿਲਕੁਲ ਯਕੀਨ ਨਹੀਂ ਕਰਨਾ ਗੁਰਜੀਤ ਅੋਇਲਾ ਕਾਂਗਰਸ ਪਾਰਟੀ ਦਾ ਸੱਚਾ ਸੁੱਚਾ ਚਪਾਈ ਹੈ ਔਰ ਡਟ ਕੇ ਕਾਂਗਰਸ ਪਾਰਟੀ ਦੇ ਨਾਲ ਖੜਾ ਹੈ ਦੋ ਵਾਰ ਕਾਂਗਰਸ ਪਾਰਟੀ ਨੇ ਯਕੀਨ ਕੀਤਾ ਔਰ ਅਸੀਂ ਦੋਨੇ ਵਾਰ ਲੋਕਾਂ ਦੇ ਸਹਿਯੋਗ ਨਾਲ ਜਿੱਤ ਦਰਜ ਕਰਾਈ ਔਰ ਤੀਸਰੀ ਵਾਰ ਮੈਂ ਜੋ ਵੀ ਪਾਰਟੀ ਦਾ ਉਮੀਦਵਾਰ ਹੋਏਗਾ ਕਾਂਗਰਸ ਪਾਰਟੀ ਦਾ ਵਰਕਰ ਤਗੜਾ ਹੋਵੇ ਉਹਦੀ ਪਿੱਠ ਤੇ ਖੜੇਗਾ ਔਰ ਤੀਸਰੀ ਵਾਰ ਅਸੀਂ ਜਿੱਤ ਦੁਬਾਰਾ ਇੱਥੋਂ ਦਰਜ ਕਰਾਵਾਂਗੇ ਔਰ ਕਾਂਗਰਸ ਪਾਰਟੀ ਦੀ ਛੋੜੀ ਜਿਹੜੀ ਹੈ ਇਹ ਸੀਟ ਜਿੱਤ ਕੇ ਪਾਵਾਂਗੇ ਮੈਂ ਕਹਿਣਾ ਚਾਹੁੰਦਾ ਕਿ ਜਈਆਂ ਘੱਟੀਆਂ ਪੱਤਰਕਾਰਤਾ ਔਰ ਘੱਟੀਆਂ ਰਾਜਨੀਤੀ ਤੋਂ ਆਪਾਂ ਨੂੰ ਸचेत ਰਹਿਣਾ ਚਾਹੀਦਾ ਔਰ ਸਭ ਨਾਲ ਵੀ ਤੋਂ ਪਰਹੇਜ਼ ਕਰਨਾ ਚਾਹੀਦਾ ਹੈਲਥੀ ਡਿਬੇਟ ਹੈਲਥੀ ਰਾਜਨੀਤੀ ਕਰੋ ਤਾਂ ਕਿ ਜਿਹੜੀ ਆਉਣ ਵਾਲਾ ਫਿਊਚਰ ਜਿਹੜਾ ਲੋਕਾਂ ਦਾ ਆਉਣ ਵਾਲੀਆਂ ਪੀੜ੍ਹੀਆਂ ਇੰਦੀਆਂ ਲੋਕਾਂ ਦੀਆਂ ਉਹ ਤੁਹਾਨੂੰ ਯਾਦ ਰੱਖਣ ਔਰ ਲੋਕਤੰਤਰ ਨੂੰ ਤੁਸੀਂ ਬਹਾਲ ਕਰਕੇ ਰੱਖੋ ਜਈ ਘੱਟਿਆ ਹੱਤ ਕੰਡੇ ਨਾ ਬਣ ਸਤਿਗੁਰ ਦੀ ਪਿਛਲੇ ਦੋ ਦਿਨਾਂ ਤੋਂ ਬਹੁਤ ਫੌਲ ਫਲਾਈਆਂ ਜਾ ਰਹੀਆਂ ਨੇ ਕਿ ਕਾਂਗਰਸ ਪਾਰਟੀ ਛੱਡ ਕੇ ਗੁਰਜੀਤ ਔਜਲਾ ਭਾਰਤੀ ਜਨਤਾ ਪਾਰਟੀ ਜਾ ਰਿਹਾ ਹੈ ਮੈਂ ਇਹਨਾਂ ਖਬਰਾਂ ਦਾ ਖੰਡਨ ਕਰਦਾ ਹਾਂ ਇਹ ਬਹੁਤ ਘੱਡਿਆ ਪੱਦਰਦੀ ਪੱਤਰਕਾਰੀ ਹੈ ਕਿਉਂਕਿ ਕਿਸੇ ਨੂੰ ਪੁੱਛਣ ਤੋਂ ਪਹਿਲਾਂ ਹੀ ਤੁਸੀਂ ਉਹਦੀ ਖਬਰ ਛਾਪ ਦਿੰਦੇ ਜੇ ਮੈਂ ਕੱਲ ਇਤਰਾਜ਼ ਕੀਤਾ ਸੀ న్యూਸ 18 ਨਾਲ ਉਹਨਾਂ ਕਹਿ ਕੇ ਅਸੀਂ ਉਸ ਬੰਦੇ ਨੂੰ ਸਸਪੈਂਡ ਕਰਤਾ ਜਿੱਨਾ ਗਲਤ ਫੌਲ ਫਲਾਈ ਸੀ ਅੱਜ ਵੀ ਕੁਝ YouTube ਦੇ ਚੈਨਲ ਕੁਝ ਛੋਟੇ ਜਨਰਲ ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਮਨਚਾ ਹੈ ਜਾਂ ਕੀ ਉਹਨਾਂ ਦਾ ਇੰਟਰਸਟ ਹੈ ਉਹ ਗਲਤ ਖਬਰਾਂ ਫਲਾ ਰਹੇ ਨੇ ਮੈਂ ਲੋਕਾਂ ਨੂੰ ਸੂਚਿਤ ਕਰਦੇ ਆਂ ਕਿ ਇਹਨਾਂ ਖਬਰਾਂ ਤੇ ਬਿਲਕੁਲ ਯਕੀਨ ਨਹੀਂ ਕਰਨਾ ਗੁਰਜੀਤ ਔਜਲਾ ਕਾਂਗਰਸ ਪਾਰਟੀ ਦਾ ਸੱਚਾ ਸੁੱਚਾ ਚਪਾਈ ਹੈ ਔਰ ਡਟ ਕੇ ਕਾਂਗਰਸ ਪਾਰਟੀ ਦੇ ਨਾਲ ਖੜਾ ਹੈ ਦੋ ਵਾਰ ਕਾਂਗਰਸ ਪਾਰਟੀ ਨੇ ਯਕੀਨ ਕੀਤਾ ਔਰ ਅਸੀਂ ਦੋਨੇ ਵਾਰ ਲੋਕਾਂ ਦੇ ਸਹਿਯੋਗ ਨਾਲ ਜਿੱਤ ਦਰਜ ਕਰਾਈ ਔਰ ਤੀਸਰੀ ਵਾਰ ਮੈਂ ਜੋ ਵੀ ਪਾਰਟੀ ਦਾ ਉਮੀਦਵਾਰ ਹੋਏਗਾ ਕਾਂਗਰਸ ਪਾਰਟੀ ਦਾ ਵਰਕਰ ਤਗੜਾ ਹੋਊਗਾ ਉਦੀ ਪਿੱਛੇ ਖੜੇਗਾ ਔਰ ਤੀਸਰੀ ਵਾਰ ਅਸੀਂ ਜਿੱਤ ਦੁਬਾਰਾ ਇਥੋਂ ਦਰਜ ਕਰਾਵਾਂਗੇ ਔਰ ਕਾਂਗਰਸ ਪਾਰਟੀ ਦੀ ਝੋਲੀ ਜਿਹੜੀ ਹੈ ਇਸ ਸੀਟ ਜਿੱਤ ਕੇ ਪਾਵਾਂਗੇ ਮੈਂ ਕਹਿਣਾ ਚਾਹੁੰਦਾ ਕਿ ਜਈਆ ਘੱਟਿਆ ਪੱਤਰਕਾਰਤਾ ਔਰ ਘੱਟਿਆ ਰਾਜਨੀਤੀ ਤੋਂ ਆਪਾਂ ਨੂੰ ਸचेਤ ਰਹਿਣਾ ਚਾਹੀਦਾ ਔਰ ਸਬਰਾਂ ਦੇ ਤੋਂ ਪਰਹੇਜ਼ ਕਰਨਾ ਚਾਹੀਦਾ ਹੈਲਥੀ ਡਿਬੇਟ ਹੈਲਥੀ ਰਾਜਨੀਤੀ ਕਰੋ ਤਾਂ ਕਿ ਜਿਹੜੀ ਆਉਣ ਵਾਲਾ ਫਿਊਚਰ ਜਿਹੜਾ ਲੋਕਾਂ ਦਾ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਲੋਕਾਂ ਦੀਆਂ ਉਹ ਤੁਹਾਨੂੰ ਯਾਦ ਰੱਖਣ ਔਰ ਲੋਕਤੰਤਰ ਨੂੰ ਤੁਸੀਂ ਬਹਾਲ ਕਰਕੇ ਰੱਖੋ ਜਈ ਘੱਟਿਆ ਹੱਤ ਕੰਡੇ ਨਾ ਬਣੋ ਸਤਿਗੁਰ ਜੀ ਪਿਛਲੇ ਦੋ ਦਿਨਾਂ ਤੋਂ ਬਹੁਤ ਅਫਵਾਹ ਫਲਾਈਆਂ ਜਾ ਰਹੀਆਂ ਨੇ ਕਿ ਕਾਂਗਰਸ ਪਾਰਟੀ ਛੱਡ ਕੇ ਗੁਰਜੀਤ ਹੋਈ ਲੈ ਭਾਰਤੀ ਜਨਤਾ ਪਾਰਟੀ ਜਾ ਰਿਹਾ ਹੈ ਮੈਂ ਇਹਨਾਂ ਖਬਰਾਂ ਦਾ ਖੰਡਨ ਕਰਦਾ ਹਾਂ ਇਹ ਬਹੁਤ ਘੱਡਿਆ ਪੱਦਰ ਦੀ ਪੱਤਰਕਾਰੀ ਹੈ ਕਿਉਂਕਿ ਕਿਸੇ ਨੂੰ ਪੁੱਛਣ ਤੋਂ ਪਹਿਲਾਂ ਹੀ ਤੁਸੀਂ ਉਹਦੀ ਖਬਰ ਛਾਪ ਦਿੰਦੇ ਜੇ ਮੈਂ ਕੱਲ ਇਤਰਾਜ਼ ਕੀਤਾ ਸੀ న్యూਸ 18 ਨਾਲ ਉਹਨਾਂ ਕਹਿ ਕੇ ਅਸੀਂ ਉਸ ਬੰਦੇ ਨੂੰ ਸਸਪੈਂਡ ਕਰਤਾ ਜਿੰਨਾ ਗਲਤ ਅਫਵਾਹ ਫਲਾਈ ਸੀ ਅੱਜ ਵੀ ਕੁਝ YouTube ਦੇ ਚੈਨਲ ਕੁਝ ਛੋਟੇ ਚੈਨਲ ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਮਨਚਾ ਹੈ ਜਾਂ ਕੀ ਉਹਨਾਂ ਦਾ ਇੰਟਰਸਟ ਹੈ ਉਹ ਗਲਤ ਖਬਰਾਂ ਫਲਾ ਰਹੇ ਨੇ ਮੈਂ ਲੋਕਾਂ ਨੂੰ ਸचेत ਕਰਦਾ ਹਾਂ ਕਿ ਇਹਨਾਂ ਖਬਰਾਂ ਤੇ ਬਿਲਕੁਲ ਯਕੀਨ ਨਹੀਂ ਕਰਨਾ ਗੁਰਦੀਦੌਇਲਾ ਕਾਂਗਰਸ ਪਾਰਟੀ ਦਾ ਸੱਚਾ ਸੁੱਚਾ ਚਪਾਈ ਹੈ ਔਰ ਡਟ ਕੇ ਕਾਂਗਰਸ ਪਾਰਟੀ ਦੇ ਨਾਲ ਖੜਾ ਹੈ ਦੋ ਵਾਰ ਕਾਂਗਰਸ ਪਾਰਟੀ ਨੇ ਯਕੀਨ ਕੀਤਾ ਔਰ ਅਸੀਂ ਦੋਨੇ ਵਾਰ ਲੋਕਾਂ ਦੇ ਸਹਿਯੋਗ ਨਾਲ ਜਿੱਤ ਦਰਜ ਕਰਾਈ ਔਰ ਤੀਸਰੀ ਵਾਰ ਮੈਂ ਜੋ ਵੀ ਪਾਰਟੀ ਦਾ ਉਮੀਦਵਾਰ ਹੋਏਗਾ ਕਾਂਗਰਸ ਪਾਰਟੀ ਦਾ ਵਰਕਰ ਤਗੜਾ ਹੋ ਕੇ ਉਦੀ ਪਿੱਛੇ ਤੇ ਖੜੇਗਾ ਔਰ ਤੀਸਰੀ ਵਾਰ ਅਸੀਂ ਜਿੱਤ ਦੁਬਾਰਾ ਇਥੋਂ ਦਰਜ ਕਰਾਵਾਂਗੇ ਔਰ ਕਾਂਗਰਸ ਪਾਰਟੀ ਦੀ ਝੋੜੀ ਜਿਹੜੀ ਹੈ ਇਹ ਸੀਟ ਜਿੱਤ ਕੇ ਪਾਵਾਂਗੇ ਮੈਂ ਕਹਿਣਾ ਚਾਹੁੰਦਾ ਕਿ ਜਈਆਂ ਕੱਟਿਆ ਪੱਤਰਕਾਰਤਾ ਔਰ ਕੱਟਿਆ ਰਾਜਨੀਤੀ ਤੋਂ ਆਪਾਂ ਨੂੰ ਸचेਤ ਰਹਿਣਾ ਚਾਹੀਦਾ ਔਰ ਸਬਰਾਂ ਵਿੱਚ ਤੋਂ ਪਰਹੇਜ਼ ਕਰਨਾ ਚਾਹੀਦਾ ਹੈਲਥੀ ਡਿਬੇਟ ਹੈਲਥੀ ਰਾਜਨੀਤੀ ਕਰੋ ਤਾਂ ਕਿ ਜਿਹੜੀ ਆਉਣ ਵਾਲਾ ਫਿਊਚਰ ਜਿਹੜਾ ਲੋਕਾਂ ਦਾ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਲੋਕਾਂ ਦੀਆਂ ਉਹ ਤੁਹਾਨੂੰ ਯਾਦ ਰੱਖਣ ਔਰ ਲੋਕਤੰਤਰ ਨੂੰ ਤੁਸੀਂ ਬਹਾਲ ਕਰਕੇ ਰੱਖੋ ਜਈ ਕੱਟਿਆ ਹੱਤ ਕੰਡੇ ਨਾ ਬਣੋ Subscribe to One India channel and never miss an update.